ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੇ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ ਜਮ ਦੂਤ ਨ ਆਵੈ ਨੇਰੇ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੂਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਨਾਲ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੇ। ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੇ ਸੱਚ ਸਾਖੈ। ਗੁਰ ਪੁਰੈ ਪੁਰੀ ਕੀਤੇ, ਦੁਸ਼ਮਨ ਮਾਰ ਬਿਡਾਰੇ ਸਗਲੇ, ਦਾਸ ਕਉ ਸੁਮਤਿ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸ਼ਾਂਤ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।